ਇੱਕ ਅਯਾਲੀ ਨੂੰ ਹੀਰਾ ਲੱਭ ਗਿਆ। ਆਹ ਜਿਹੜੇ ਬੱਕਰੀਆਂ ਚਾਰਨ ਵਾਲੇ ਹੁੰਦੇ ਹਨ, ਹੀਰਾ ਲੱਭ ਗਿਆ। ਪੱਥਰ ਸਮਝ ਕੇ ਬਈ ਬੜਾ ਸੁੰਦਰ ਪੱਥਰ ਹੈ, ਉਸਨੇ ਚੁੱਕ ਕੇ ਜੇਬ ਵਿੱਚ ਪਾ ਲਿਆ। ਕੁਝ ਦਿਨ ਆਪਣੀ ਬੱਕਰੀ ਦੇ ਗਲ ਵਿੱਚ ਪਾਈ ਰੱਖਿਆ, ਬਈ ਬੜਾ ਚੰਗਾ ਲੱਗ ਰਿਹਾ ਹੈ। ਫਿਰ ਉਹਦੇ ਗਲ ਤੋਂ ਲਹਾ ਕੇ ਆਪਣੇ ਕੋਲ ਰੱਖ ਲਿਆ ਤੇ ਇੱਕ ਵੇਰਾਂ ਕਿਤੇ ਨਦੀ ਪਾਰ ਕਰਨਾ ਸੀ, ਨਦੀਓਂ ਪਾਰ ਕਿਤੇ ਕੰਮ ਜਾਣਾ ਸੀ। ਪੈਸੇ ਕੋਈ ਨਹੀਂ ਤੇ ਮਲਾਹ ਨੂੰ ਕਹਿੰਦਾ ਹੈ, "ਆਹ ਪੱਥਰ ਲੈ ਲੈ, ਬੜਾ ਸੁੰਦਰ ਹੈ, ਤੇ ਮੈਨੂੰ ਪਾਰ ਕਰ ਦੇ।" ਕਹਿਣ ਲੱਗਾ, "ਚਲੋ ਕੋਈ ਗੱਲ ਨਹੀਂ, ਮੈਂ ਆਪਣੀ ਵੰਝ ਨਾਲ ਬੰਨ੍ਹ ਲਵਾਂਗਾ।" ਉਸਨੇ ਵੰਝ ਨਾਲ ਬੰਨ੍ਹ ਲਿਆ ਤੇ ਪਾਰ ਕਰ ਦਿੱਤਾ। ਮਲਾਹ ਦੇ ਘਰ ਕੁਝ ਲੋੜ ਸੀ ਤੇ ਉਸ ਵੰਝ ਨਾਲੋਂ ਖੋਲ੍ਹ ਕੇ ਉਹ ਪੱਥਰ ਮਲਾਹ ਦੀ ਘਰ ਵਾਲੀ ਨੇ ਨਾਲ ਲੈ ਲਿਆ ਤੇ ਬਾਜ਼ਾਰ ਵਿੱਚ ਜਾ ਕੇ ਦੁਕਾਨਦਾਰ ਨੂੰ ਕਹਿੰਦੀ ਹੈ, "ਜੇ ਦੋ ਬੁੱਕ ਆਟੇ ਦੇ ਦੇ ਦੇਵੇਂ ਤਾਂ ਇਹ ਪੱਥਰ ਮੈਂ ਤੈਨੂੰ ਦੇ ਦੇਂਦੀ ਹਾਂ, ਮੇਰੇ ਕੋਲ ਪੈਸਾ ਕੋਈ ਨਹੀਂ।" ਉਸਨੇ ਕਿਹਾ, "ਚਲੋ ਠੀਕ ਹੈ, ਮੈਂ ਆਪਣੀ ਤੱਕੜੀ ਨਾਲ ਬੰਨ੍ਹ ਲਵਾਂਗਾ ਜਾਂ ਪਿਆ ਰਹੇਗਾ।" ਦੋ ਬੁੱਕ ਆਟਾ ਲੈ ਕੇ ਮਲਾਹ ਦੀ ਘਰ ਵਾਲੀ ਆ ਗਈ। ਇਧਰ ਉਸ ਦੁਕਾਨਦਾਰ ਨੂੰ ਉਹ ਜਿਹੜਾ ਕਰੋੜਾਂ ਦਾ ਹੀਰਾ ਸੀ, ਉਸਨੇ ਤੱਕੜੀ ਨਾਲ ਤਾਂ ਕੀ ਬੰਨ੍ਹਣਾ ਸੀ, ਮਿੱਟੀ ਦੀ ਕੁੱਜੀ ਵਿੱਚ ਰੱਖ ਦਿੱਤਾ। ਚਲੋ ਪਿਆ ਰਹੇ, ਸਾਡਾ ਕੀ ਲੈ ਰਿਹਾ। ਇੱਕ ਗਰੀਬ ਮਾਈ, ਅਤ ਗਰੀਬ, ਆਪਣੀ ਲੜਕੀ ਨੂੰ ਭੇਜਦੀ ਹੈ ਥੋੜ੍ਹੇ ਜਿਹੇ ਜੌਂ ਦੇ ਕੇ, "ਜਾ, ਦੁਕਾਨਦਾਰ ਨੂੰ ਇਹ ਜੌਂ ਦੇ ਦੇਈਂ ਤੇ ਕੁਝ ਲੂਣ ਮਸਾਲਾ, ਕਾਲੀ ਮਿਰਚ ਤੇ ਹੋਰ ਮਸਾਲੇ ਇਹਦੇ ਬਦਲੇ ਜਿਤਨੇ ਕੁ ਦੇਵੀਂ ਵਾਪਸ ਲੈ ਆਵੀਂ।" ਇਹ ਬੱਚੀ ਜਦੋਂ ਆਈ, ਇਸ ਨੇ ਵੇਖਿਆ ਕਿ ਮਿੱਟੀ ਦੀ ਕੁੱਜੀ ਹੈ, ਜਗਮਗਾ ਰਹੀ ਹੈ। ਹੀਰਾ ਜੋ ਪਿਆ ਸੀ ਕੀਮਤੀ। ਇਹਨੂੰ ਲੂਣ ਮਸਾਲਾ ਤੇ ਹੋਰ ਸਮਾਨ ਲੈਣਾ ਤਾਂ ਭੁੱਲ ਗਿਆ। ਇਹ ਕਹਿਣ ਲੱਗੀ, "ਭਈ 2 ਸੇਰ ਜੌਂ ਲੈ ਲੈ ਤੇ ਆਹ ਜਿਹੜਾ ਪੱਥਰ ਜਗਮਗਾ ਰਿਹਾ, ਇਹ ਮੈਨੂੰ ਦੇ ਦੇ, ਮੈਂ ਇਹਦੇ ਨਾਲ ਖੇਡਿਆ ਕਰਾਂਗੀ।" ਸਾਧ ਸੰਗਤ ਬੋਲੋ ਸ੍ਰੀ
ਸ੍ਰੀ ਵਾਹਿਗੁਰੂ।
ਤੇ ਦੁਕਾਨਦਾਰ ਇਤਨਾ ਖੁਸ਼ ਹੈ, ਰੋਮ ਰੋਮ ਪ੍ਰਸੰਨ ਹੈ। ਕਹਿੰਦਾ, 2 ਸੇਰ ਜੌਂ ਦੇ ਦੇਵੇਂਗੀ ਇਸ ਪੱਥਰ ਦੇ ਬਦਲੇ? ਸੱਚ ਕਹਿ ਰਹੀ ਹੈ? ਤੈਨੂੰ ਘਰ ਵਾਲੇ ਗੁੱਸੇ ਤਾਂ ਨਹੀਂ ਹੋਣਗੇ? ਆਖਿਆ, ਭਾਵੇਂ ਗੁੱਸੇ ਹੋਣ, ਕੁਝ ਹੋਵੇ, ਪਰ ਮੈਂ ਇਹ ਪੱਥਰ ਜ਼ਰੂਰ ਲੈ ਜਾਣਾ ਹੈ। ਤੇ ਜਦੋਂ ਇਸ ਤਰ੍ਹਾਂ ਹੱਟੀ ਹੱਟੀ ਤੇ ਹੀਰਾ ਵਿਕਦਾ ਵੇਖਿਆ ਤਾਂ ਕਬੀਰ ਜੀ ਦੀ ਹੂਕ ਨਿਕਲ ਗਈ। ਆਖਿਆ, ਇਤਨਾ ਅਮੋਲਕ ਕਰੋੜਾਂ ਦਾ ਹੀਰਾ ਤੇ ਹੱਟੀ ਹੱਟੀ ਤੇ ਕੀ ਕੀਮਤ ਪੈ ਰਹੀ ਹੈ? ਪਿਆਰੀ ਸਾਧ ਸੰਗਤ, ਇਹੀ ਸਾਡੇ ਅਮੋਲਕ ਸਵਾਸਾਂ ਦਾ ਹਾਲ ਹੈ। ਕਿੱਡੇ ਅਮੋਲਕ ਸਵਾਸ ਵਾਹਿਗੁਰੂ ਨੇ ਸਾਨੂੰ ਦਿੱਤੇ ਹਨ ਤੇ ਅਸੀਂ ਕਿਸ ਤਰ੍ਹਾਂ ਇਹਨਾਂ ਨੂੰ ਖਰਚ ਕਰ ਰਹੇ ਹਾਂ, ਕਿਸ ਤਰ੍ਹਾਂ ਬੇਕਾਰ ਕਰ ਰਹੇ ਹਾਂ, ਕਿਸ ਤਰ੍ਹਾਂ ਥਾਂ ਥਾਂ ਤੇ ਧੰਦਿਆਂ ਵਿੱਚ, ਐਸ਼ ਪ੍ਰਸਤੀ ਵਿੱਚ, ਵਿਕਾਰਾਂ ਵਿੱਚ, ਕਿੱਥੇ ਕਿੱਥੇ ਜਾ ਕੇ ਇਹਨਾਂ ਲਾਲਾਂ ਨੂੰ ਦੇ ਕੇ ਤੇ ਉਹ ਵਿਕਾਰ ਹਾਸਲ ਕਰਦੇ ਹਾਂ। ਕਬੀਰ ਜੀ ਦੀ ਹੂਕ ਨਿਕਲ ਗਈ। ਏਕ ਅਚੰਭੋ ਦੇਖਿਆ, ਆਖਿਆ, ਬੜਾ ਅਚਰਜ ਮੈਂ ਵੇਖਿਆ ਕਿ ਹੀਰਾ ਹਾਟ ਵਿਕਾਏ, ਹੱਟੀ ਹੱਟੀ ਤੇ ਹੀਰਾ ਵਿਕ ਰਿਹਾ ਹੈ। ਬਣਜਨ ਹਾਰੇ ਬਾਹਿਰਾ ਕੌਡੀ ਬਦਲੇ ਜਾਏ। ਜਿਤਨੇ ਤੱਕ ਕਿਸੇ ਜੌਹਰੀ ਦੀ ਅੱਖ ਨੇ ਇਸ ਹੀਰੇ ਨੂੰ ਨਹੀਂ ਵੇਖਿਆ, ਤਾਂ ਇਹਦੀ ਕੀਮਤ ਕੌਡੀ ਹੋ ਗਈ। ਜਿਤਨੇ ਤੱਕ ਮਨੁੱਖ ਨਿਤਨੇਮ ਨਹੀਂ ਕਰਦਾ, ਨਾਮ ਨਹੀਂ ਜਪਦਾ, ਆਪਣੇ ਮਾਲਕ ਦਾ ਸਿਮਰਨ ਨਹੀਂ ਕਰਦਾ, ਤਾਂ ਫਿਰ ਇਹਦੀ ਕੌਡੀ ਵੀ ਕੀਮਤ ਨਹੀਂ ਪੈਂਦੀ। ਬਲਕਿ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਤਾਂ ਕਹਿੰਦੇ ਹਨ, ਐ ਮਨੁੱਖ, ਜੇ ਤੇਰੇ ਅੰਦਰ ਇੱਕ ਰੱਤੀ ਵੀ ਨਾਮ ਨਹੀਂ ਨਾ ਵਸਿਆ, ਤਾਂ ਏਕ ਰੱਤੀ ਬਿਨ ਏਕ ਰੱਤੀ ਕੇ, ਇੱਕ ਰੱਤੀ ਨਾਮ ਤੋਂ ਬਿਨਾ ਤੇਰੀ ਕੀਮਤ ਇੱਕ ਰੱਤੀ ਵੀ ਨਹੀਂ ਪੈਣੀ। ਇੱਕ ਕੌਡੀਆਂ ਦੀਆਂ ਐਡੀਆਂ ਸਾਰੀਆਂ ਰੱਤੀਆਂ ਮਿਲ ਜਾਂਦੀਆਂ ਹਨ। ਇਸ ਲਈ ਤੇਰਾ ਹੀਰਾ ਜਨਮ ਗਿਆ। ਜੇ ਕੋਈ ਇਹਨੂੰ ਸੁਣ ਕੇ ਇੱਕ ਵੀ ਨਿਤਨੇਮ ਕਰਨ ਲੱਗ ਜਾਵੇ, ਜਿਤਨੇ ਬਾਕੀ ਸਵਾਸ ਹਨ ਉਹਨਾਂ ਨੂੰ ਜਪ ਜਪ ਕੇ ਸਫਲ ਕਰਨ ਲੱਗ ਜਾਵੇ, ਤਾਂ ਭਾਈ ਸਾਡਾ ਸਾਰਿਆਂ ਦਾ ਯਤਨ ਕੀਤਾ ਹੋਇਆ ਸਫਲ ਹੋ ਸਕਦਾ ਹੈ। ਇਸ ਲਈ ਮਨੁੱਖਾ ਜਨਮ ਪ੍ਰਾਪਤ ਹੋਇਆ ਹੈ, ਇਹਨੂੰ ਜਪ ਜਪ ਕੇ ਸਫਲ ਕਰਨਾ ਹੈ। ਤੇਰਾ ਹੀਰਾ ਜਨਮ ਗਿਆ।
ਤੇਰਾ ਹੀਰਾ ਜਨਮ ਗਿਆ, ਤੇਰਾ ਹੀਰਾ ਜਨਮ ਗਿਆ।
ਤੂੰ ਨਾ ਕਦੀ ਨਾਮ ਜਪਿਆ ਜਿੰਦ ਮੇਰੀਏ, ਤੂੰ ਨਾ ਕਦੀ ਨਾਮ ਜਪਿਆ ਜਿੰਦ ਮੇਰੀਏ।
ਤੇਰਾ ਹੀਰਾ ਜਨਮ ਗਿਆ, ਤੇਰਾ ਹੀਰਾ ਜਨਮ ਗਿਆ।
ਕਬੀਰ ਜੀ ਨੇ ਇਹੀ ਗੱਲ ਇੱਕ ਸੇਠ ਦੀ ਰੂਹ ਜੋ ਬੈਲ ਦੀ ਜੂਨੀ ਵਿੱਚ ਭਟਕ ਰਹੀ ਹੈ, ਉਹਨੂੰ ਸਮਝਾਈ ਸੀ। ਓਏ ਸੇਠ, ਕਿੱਡੇ ਤੂੰ ਸੁੱਖ ਮਾਣਦਾ ਸੈਂ, ਕਿਤਨੇ ਨੌਕਰ ਚਾਕਰ ਤੇਰੇ ਅੱਗੇ ਪਿੱਛੇ ਹੁੰਦੇ ਸਨ, ਹੁਕਮ ਦੀ ਉਡੀਕ ਕਰਦੇ ਸਨ, ਪਰ ਤੂੰ ਨਾਮ ਨਾ ਜਪਿਆ ਤੇ ਅੱਜ ਤੈਨੂੰ ਬੈਲ ਦੀ ਜੂਨੀ ਵਿੱਚ ਪੈਣਾ ਪਿਆ। ਦੱਸ ਹੁਣ ਜਪ ਸਕਦਾ? ਚਾਰ ਪਾਉ ਦੋਏ ਸਿੰਗ ਗੁੰਗ ਮੁਖ। ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿ ਰਹੇ ਹਨ ਕਿ ਚਾਰ ਪਾਉ ਦੋਏ ਸਿੰਗ ਗੁੰਗ ਮੁਖ, ਤਬ ਕੈਸੇ ਗੁਣ ਗਈਐ। ਹੁਣ ਦੱਸ, ਚਾਰ ਤੇਰੇ ਪੈਰ ਹਨ, ਗੁੰਗਾ ਤੇਰਾ ਮੂੰਹ ਹੈ, ਦੋ ਸਿੰਗ ਤੇਰੇ ਸਿਰ ਤੇ ਹਨ, ਪੰਜਾਲੀ ਤੈਨੂੰ ਪਾਈ ਹੋਈ ਹੈ, ਤੇ ਮਾਲਕ ਜਦੋਂ ਉਠਾਣਾ ਹੁੰਦਾ ਹੈ ਤਾਂ ਸੋਟਾ ਪਹਿਲੇ ਮਾਰਦਾ ਹੈ, ਸੋਟੇ ਦੀ ਜ਼ਬਾਨ ਨਾਲ ਤੈਨੂੰ ਉਠਾਉਂਦਾ ਹੈ, ਸੋਟੇ ਦੀ ਜ਼ਬਾਨ ਨਾਲ ਤੈਨੂੰ ਬਿਠਾਉਂਦਾ ਹੈ। ਦੱਸ ਹੁਣ ਕੋਈ ਰਾਮ ਨਾਮ ਜਪ ਸਕਣਾ? ਕਿੱਡਾ ਸੋਹਣਾ ਤੈਨੂੰ ਅਵਸਰ ਮਿਲਿਆ ਸੀ, ਜੇ ਜਪ ਲੈਂਦੋ ਤਾਂ ਅੱਜ ਤੇਰਾ ਇਹ ਹਾਲ ਨਾ ਹੁੰਦਾ।
ਤੇਰਾ ਹੀਰਾ ਜਨਮ ਗਿਆ, ਤੇਰਾ ਹੀਰਾ ਜਨਮ ਗਿਆ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ
ਵਾਹਿਗੁਰੂ, ਓ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।